ਤਨਛੇਰੀ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਨੂੰ ਸਮਰਪਿਤ ਗੀਤਾ ਪਵਨ ਰੋਡ ਵਿਖੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਜਿਸ ਦਾ ਜਿਸ ਨੂੰ ਨਾਮ ਦਿੱਤਾ ਗਿਆ ਇੱਕ ਪੇੜ ਦੇਸ਼ ਦੇ ਨਾਮ ਹਰਿਆਵਲ ਪੰਜਾਬ ਵੱਲੋਂ ਇੱਕ ਸੰਦੇਸ਼ ਵੀ ਦਿੱਤਾ ਗਿਆ ਹੈ ਕਿ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬੂਟੇ ਲਗਾਣੇ ਚਾਹੀਦੇ ਹਨ ਇਸ ਨਾਲ ਪਾਣੀ ਦੇ ਪੱਧਰ ਨੂੰ ਵੀ ਉੱਚਾ ਚੁੱਕਿਆ ਜਾ ਸਕਦਾ ਹੈ ਇਸ ਲੰਗਰ ਨੂੰ ਹਰੀ ਸ਼ਵੀਰ ਵੀ ਕਿਹਾ ਗਿਆ ਹੈ ਇਸ ਵਿੱਚ ਨਿੰਮ, ਤੁਲਸੀ, ਹਾਰ ਸ਼ਿੰਗਾਰ ਤੇ ਹੋਰ ਬੂਟੇ ਵੀ ਬੰਡੇ ਗਏ ਜੇਕਰ ਅਜਿਹੇ ਬੂਟੇ ਲੱਗਦੇ ਹਨ ਅਜਿਹੇ ਲੰਗਰ ਲੱਗਦੇ ਹਨ ਤਾਂ ਅਸੀਂ ਬਿਮਾਰੀਆਂ ਤੋਂ ਕਾਫੀ ਰਾਹਤ ਪਾ ਸਕਦੇ ਹਾਂ ਤੇ ਕਿਹਾ ਗਿਆ ਕਿ ਪਾਣੀ ਦੀ ਸਤਾ ਥੱਲੇ ਜਾ ਰਹੀ ਹੈ ਪਾਣੀ ਦੀ ਬਚਤ ਕਰਨੀ ਚਾਹੀਦੀ ਹੈ ਤੇ ਵਾਤਾਵਰਨ ਦੀ ਸੰਭਾਲ ਕਰੋ ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਸਭ ਕੁਝ ਖਤਮ ਹੋ ਜਾਵੇਗਾ ਆਓ ਦੇਖਦੇ ਆ ਨਵਾਂ ਸ਼ਹਿਰ ਦਾ ਬਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ ਆਪ ਜੀ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਚਲਦੇ-ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ ਹਰ ਰਿਪੋਰਟ ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ ਜੇਕਰ ਤੁਸੀਂ ਵੀ ਚਾਹਦੇ ਹੋ ਕੋਈ ਖਬਰ ਦੇਣਾ ਤਾਂ 9876379499 9876379499 ਤੇ ਫੋਨ ਕਰੋ ਅਸੀਂ ਤੁਹਾਡੀ ਹਰ ਗਤੀਵਿਧੀ ਨੂੰ ਨਵਾਂ ਸ਼ਹਿਰ ਦਵਾਬਾ YouTube ਚੈਨਲ ਤੇ ਪੇਸ਼ ਕਰਾਂਗੇ ਆਓ ਦੇਖਦੇ ਹਾਂ ਵਿਸ਼ੇਸ਼ ਰੋਪ ਹਾਂਜੀ ਪਾਰੀजात ਹੈ ਹਾਂ ਭਈਆ ਉਹਨੂੰ ਹੀ ਕਹਿੰਦੇ ਆ ਹਰਸ਼ਕਰ ਮੈਂ ਤਾਂ ਮੈਂ ਬਹਿ ਬਣਾ ਹਾਂ ਹਾਂਜੀ ਬੋਲੋ ਅੱਜ ਹਰਿਆਵਲ ਪੰਜਾਬ ਨਵਾਂ ਸ਼ਹਿਰ ਦੇ ਵੱਲੋਂ ਪੰਜਵੇਂ ਬਾਦਸ਼ਾਹ ਸ੍ਰੀ ਗੁਰੂ ਅਰਜੁਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਅੱਜ ਮੁੱਟਿਆਲਾ ਲੰਗਰ ਖੜੀ ਸੁਭੀਰ ਇੱਥੇ ਲਗਾਈ ਗਈ ਹੈ। ਅਸੀਂ ਦੇਖਦੇ ਆਂ ਕਿ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਵਕ ਵਕ ਸਮਾਂ ਤੇ ਸੁਭੀਰ ਲੱਗਦੀ ਹੈ। ਸੁਭੀਰ ਵੀ ਲਗਾਨੀ ਚਾਹੀਦੀ ਹੈ ਉਹਦੇ ਨਾਲ ਦੇ ਨਾਲ ਸਾਨੂੰ ਵਾਤਾਵਰਣ ਦੀ ਸੰਭਾਲ ਦਾ ਉਪਰਾਲਾ ਵੀ ਕਰਨਾ ਚਾਹੀਦਾ ਹੈ। ਅੱਜ ਕਈ ਜਗ੍ਹਾ ਦੇਖਿਆ ਕਿ ਸ਼ਬੀਨ ਦੇ ਨਾਲ ਨਾਲ ਉੱਥੇ ਗੁੱਟੇ ਵੀ ਵੰਡੇ ਗਏ ਹਨ ਤੇ ਇੱਥੇ ਵੀ ਅੱਜ ਹਰਿਆਵਲ ਪੰਜਾਬ ਵੱਲੋਂ ਕਿਤਾਬਾਂ ਦਾ ਰੋਡ ਵਿਖੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਜਿਹਦੇ ਵਿੱਚ ਕਮੇਰ, ਤੁਲਸੀ, ਨਿੰਮ, ਬਾਰੀਜਾਤ ਅਤੇ ਹਾਰ ਸ਼ਿੰਗਾਰ ਦੇ ਬੂਟੇ ਇੱਥੇ ਵੰਡੇ ਗਏ ਹਨ ਬਹੁਤ-ਬਹੁਤ ਧੰਨਵਾਦ ਬਹੁਤ ਵਧੀਆ ਉਪਰਾਲਾ ਜੀ ਮੈਂ ਸਾਰਿਆਂ ਨੂੰ ਬਹੁਤ ਗੁਰਾਹ ਦੇ ਰਿਹਾ ਕਿ ਇਦਾਂ ਹੀ ਉਪਰਾਲੇ ਕਰਦੇ ਰਹੋ ਕਿ ਸਾਡਾ ਜਿਹੜਾ ਸਨਕ ਹੈ ਉਹ ਹਰ ਹਰਿਆਰੇ ਥੈਂਕ ਯੂ ਤੁਹਾਡਾ ਬਹੁਤ-ਬਹੁਤ ਧੰਨਵਾਦ ਜੇ ਹੋਰ ਜੇ ਪਹਿਲਾਂ ਹੀ ਇੱਕ ਜਗ੍ਹਾ ਤੇ ਕਿ ਸਾਰੇ ਵੰਡੇ ਕਿਹ ਹੈ ਪੰਛੀਆਂ ਦੇ ਪਾਣੀ ਵਾਸਤੇ ਪੰਛੀਆਂ ਦੇ ਅਨਾਜ ਵਾਸਤੇ ਤੇ ਇਸੇ ਜਗ੍ਹਾ ਤੇ ਜਿਹੜਾ ਹਰਿਆਵਲ ਪੰਜਾਬ ਵੱਲੋਂ ਜਿਹੜਾ ਉਪਰਾਲਾ ਹੈ ਮੈਂ ਸਿਰਫ ਇੱਕ ਚੀਜ਼ ਧਿਆਨ ਚਲਿਆਣਾ ਚਾਹਨਾ ਪੰਜਾਬ ਦੀ ਜਿਹੜੀ ਫੋਰੈਸਟ ਲੈਂਡ ਰਿਕੁਆਇਰਡ ਹੈ ਅੱਛੀ ਜਲਵਾਯੂ ਵਾਸਤੇ ਉਹ 33.67% ਹੈ ਜਿਹੜੀ ਐਸਟੀਐਮ ਫੋਰੈਸਟ ਲੈਂਡ ਹੈ ਪੇੜ ਪੌਦਿਆਂ ਲਈ ਜਗ੍ਹਾ ਜਿਹੜੀ ਹੈ ਜੰਗਲਾਤ ਵਾਲੀ ਉਹ 3.67 ਹੈ ਇਹਨੇ ਪਰਸੈਂਟ ਸਗਿਆ ਜਿਹੜਾ ਗੈਪ ਹੈ 30% ਦਾ ਹੈ ਪਰ ਨਾ ਸਾਨੂੰ ਹੀ ਬੈਣਾ ਮਿਹਨਤ ਸਾਨੂੰ ਹੀ ਕਰਨੀ ਪੈਣੀ ਆ ਅੱਜ ਦੀ ਹੀ ਜਿਹੜੀ ਮੇਨ ਖਬਰ ਹੈ ਦੋ ਤਿੰਨ ਦਿਨ ਪਹਿਲਾਂ ਦੀ ਖਬਰ ਸੀ ਫਤਿਹਗੜ੍ਹ ਸਾਹਿਬ ਸਮਰਸੀਬਲ ਦੇ ਵਿੱਚੋਂ ਕੁਝ ਏਰੀਆ ਦੇ ਵਿੱਚ ਸਮਰਸੀਬਲ ਚ ਪਾਣੀ ਆਣੇ ਬੰਦ ਹੋ ਗਏ ਅੱਜ ਦੀ ਖਬਰ ਹੈ ਸ਼ਹੀਦ ਭਗਤ ਸਿੰਘ ਏਰੀਆ ਦੇ ਵੀ ਕੁਝ ਇਹ ਜਿਹੜਾ ਸਕੇ ਜਿਲ੍ਹਾ ਇਹਦੇ ਕੁਝ ਏਰੀਆ ਦੇ ਵਿੱਚੋਂ 1.59 1.59 ਡੇਢ ਮੀਟਰ ਤੋਂ ਜ਼ਿਆਦਾ ਪਾਣੀ ਨੀਚੇ ਡੂੰਘੇ ਹੋ ਗਏ ਤੇ ਲੈ ਆਣੇ ਤਾਂ ਸਾਨੂੰ ਹੀ ਬੈਣੇ ਆ ਸਿਰਫ ਪੌਦੇ ਲਾ ਲੱਗੇ ਅੱਜ ਜਿਹੜਾ ਸ਼ਹੀਦੀ ਦਿਹਾੜਾ ਹੈ ਪੰਜਵੀਂ ਪਾਤਸ਼ਾਹੀ ਦਾ ਸ੍ਰੀ ਗੁਰਜਨ ਦੇਵ ਜੀ ਦਾ ਉਸ ਦਿਨ ਇੱਜਾਵਟਾ ਉਪਰਾਲਾ ਸਾਰੇ ਜਣੇ ਮਿਲ ਕੇ ਕਰ ਰਹੇ ਆ ਜਿਹੜੇ ਪੌਦਿਆਂ ਦੀ ਛਬੀਲ ਹਰਿਆਵਲ ਪੰਜਾਬ ਲਗਾ ਰਹੀ ਹੈ ਤੇ ਜਗਾ ਜਗਾ ਮੋੜ ਮੋੜ ਨੁੱਕਰ ਨੁੱਕਰ ਇਹ ਛਬੀਲਾਂ ਲਗਣੀਆਂ ਚਾਹੀਦੀਆਂ ਸਿਰਫ ਸਿਰਫ ਬੂਟੇ ਲਾਣ ਤੱਕ ਨਹੀਂ ਬੂਟਿਆਂ ਦੀ ਸੰਭਾਲ ਤੇ ਜਦ ਤੱਕ ਬੂਟੇ ਵਡੇ ਨਾ ਹੋ ਜਾਣ ਇਹਦੋਂ ਤੱਕ ਦੀ ਸੰਭਾਲ ਪੁੱਤਾਂ ਦੀ ਤਰ੍ਹਾਂ ਸੰਭਾਲ ਕਰਨੀ ਪੈਣੀ ਧਰਤੀ ਦੀ ਸੰਭਾਲ ਕਰਨੀ ਪੈਣੀ ਵਾਤਾਵਰਣ ਦੀ ਸੰਭਾਲ ਹੋਊਗੀ ਤਾਂ ਅਸੀਂ ਸਾਰੇ ਬਚਾਂਗੇ ਨਹੀਂ ਤਾਂ ਬਹੁਤ ਨੇੜੇ ਹੀ ਹੈ ਜਦੋਂ ਧਰਤੀ ਦੇ ਨਾਲ ਨਾਲ ਅਸੀਂ ਖਤਮ ਹੋਣ ਵਾਲੇ ਆ ਸਾਡੀ ਆਪਣੀ ਲੋੜ ਵੀ ਹੈ ਸਿਰਫ ਧਰਤੀ ਦੀ ਲੋੜ ਨਹੀਂ ਸਾਨੂੰ ਸਮਝ ਨਾ ਪਏਗਾ ਕਿਨੇਰ ਆ ਕਿਨੇਰ ਸੀ ਹਿੰਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਮੌਕੇ ਦੇ ਉੱਤੇ ਫਰੀਆਵਲ ਪੰਜਾਬ ਵੱਲੋਂ ਅੱਜ ਬੁੱਟਿਆਂ ਦਾ ਲੰਗਰ ਬੁੱਟਿਆਂ ਦੀ ਸ਼ਮੀਲ ਜਿਹੜੀ ਹੈਗੀ ਤਾਂ ਭਵਾਂ ਰੋਡ ਤੇ ਲਗਾਈ ਜਾ ਰਹੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸਾਡੇ ਸਾਰਿਆਂ ਦਾ ਕੋਟੀ ਕੋਟੀ ਨਮਨ ਹੈ ਜਿਨ੍ਹਾਂ ਨੇ ਸਾਨੂੰ ਸਬਰ ਸੰਤੋਖ ਦਾ ਬਹੁਤ ਵੱਡਾ ਸਨੇਹਾ ਜਿਹੜਾ ਹੈ ਉਹ ਦਿੱਤਾ ਹੈ ਸੋ ਅੱਜ ਅਸੀਂ ਜਿਸ ਦੌਰ ਚੋਂ ਗੁਜ਼ਰ ਕੇ ਜਾ ਰਹੇ ਹਾਂ ਔਰ ਵਾਤਾਵਰਨ ਅਸੀਂ ਦੇਖ ਰਹੇ ਹਾਂ ਟੈਂਪਰੇਚਰ ਕਿੱਥੇ ਪਹੁੰਚ ਰਿਹਾ ਹੈ ਤੋ ਸਾਡੀ ਪ੍ਰਾਇੋਰਟੀ ਜਿਹੜੀ ਹੈ ਉਹ ਪਾਣੀ ਬਚਾਉਣ ਦੇ ਉੱਤੇ ਔਰ ਵੱਧ ਤੋਂ ਵੱਧ ਜਿਹੜੇ ਪੌਦੇ ਲਗਾਉਣ ਦੇ ਉੱਪਰ ਹੋਣੀ ਚਾਹੀਦੀ ਹੈ ਅਸੀਂ ਹਰਿਆਵਲ ਪੰਜਾਬ ਵੱਲੋਂ ਸਮੁੱਚੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਜਿਸ ਕੋਲ ਜ਼ਮੀਨ ਦੇ ਉੱਤੇ ਵੀ ਪਿੱਟੇ ਲਾਉਣ ਦੀ ਜਗ੍ਹਾ ਨਹੀਂ ਹੈ ਉਹ ਆਪਣੇ ਛੱਤਾਂ ਉੱਪਰ ਵੀ ਪਲਾਂਟਿੰਗ ਕਰਾਓ ਗਰਦਨੀਆਂ ਕਰਾਓ ਕਿ ਪਲਾਂਟਸ ਜਿਹੜੇ ਹਨ ਉਹ ਕਾਰਬਨ ਦਾ ਕਾਰਬਨ ਅਬਜ਼ੌਰਬ ਕਰਨ ਦੇ ਅਬਜ਼ੌਰਬ ਕਰਨ ਦੇ ਵੀ ਸਭ ਤੋਂ ਵੱਡੀ ਭੂਮਿਕਾ ਨਿਭਾਉਂਦੇ ਹਨ ਤੋ ਅੱਜ ਜੋ ਵੀ ਵਾਤਾਵਰਣ ਦੇ ਵਿੱਚ ਇੰਬੈਲੈਂਸ ਹੋਇਆ ਹੈ ਉਹ ਵੱਧ ਤੋਂ ਵੱਧ ਪਲਾਂਟੇਸ਼ਨ ਕਰਕੇ ਠੀਕ ਹੋ ਸਕਦਾ ਹੈ ਔਰ ਪਲਾਂਟੇਸ਼ਨ ਦੇ ذریعے ਪਾਣੀ ਦੇ ਲੈਵਲ ਨੂੰ ਵੀ ਅਸੀਂ ਉੱਪਰ ਚੱਕ ਸਕਦੇ ਹਾਂ ਤੋ ਇਹ ਦੋ ਮੈਸੇਜ ਜਿਹੜੇ ਹੈ ਅਸੀਂ ਅੱਜ ਸ਼ਾਮਿਲ ਲਗਾ ਕੇ ਦੇ ਰਹੇ ਹਾਂ ਤੋ ਬਹੁਤ-ਬਹੁਤ ਤਾਸ਼ਵਾਦ ਸਾਰੀ ਟੀਮ ਦਾ ਜਿਨ੍ਹਾਂ ਨੇ ਅੱਜ ਇਹ ਉਤਾਰਲਾ ਕੀਤਾ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਠੀਕ ਹੈ ਰਹਿ ਗਿਆ ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ 9876379499 ਤੇ ਫੋਨ ਕਰੋ 9876379499 ਤੇ ਫੋਨ ਕਰੋ ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499